ਦੇਸ਼ ਦੀ ਆਜ਼ਾਦੀ ਲਈ 1872 ਈਸਵੀ ਨੂੰ ਮਲੇਰਕੋਟਲਾ ਵਿਖੇ ਤੋਪਾਂ ਅੱਗੇ ਖੜ੍ਹੇ ਹੋ ਕੇ ਸ਼ਹੀਦ ਹੋਣ ਵਾਲੇ 66 ਨਾਮਧਾਰੀ ਸ਼ਹੀਦਾਂ ਦੀ ਯਾਦ ਵਿੱਚ ਨਾਮਧਾਰੀ ਮੁਖੀ ਸਤਿਗੁਰੂ ਉਦੇ ਸਿੰਘ ਜੀ ਦੀ ਅਗਵਾਈ ਵਿੱਚ 17 ਜਨਵਰੀ ਨੂੰ ਨਾਮਧਾਰੀ ਸ਼ਹੀਦੀ ਸਮਾਰਕ ਮਲੇਰਕੋਟਲਾ ਵਿਖੇ ਰਾਜ ਪੱਧਰੀ ਸਮਾਗਮ ਕਰਵਾਇਆ ਜਾ ਰਿਹਾ ਹੈ। ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਨਾਮਧਾਰੀ ਵਿੱਦਿਅਕ ਜਥੇ ਵੱਲੋਂ ਸ਼੍ਰੀ ਭੈਣੀ ਸਾਹਿਬ ਤੋਂ ਮਲੇਰਕੋਟਲਾ ਲਈ 17 ਜਨਵਰੀ ਨੂੰ ਸਵੇਰੇ 8:30 ਵਜੇ ਸਾਈਕਲ ਯਾਤਰਾ ਆਰੰਭ ਹੋਵੇਗੀ, ਜਿਸ ਨੂੰ ਹਰੀ ਝੰਡੀ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੇ ਕਰ ਕਮਲਾਂ ਵੱਲੋਂ ਦਿੱਤੀ ਜਾਵੇਗੀ। ਇਸ ਸੰਬੰਧੀ ਜਾਣਕਾਰੀ ਸੂਬਾ ਬਲਵਿੰਦਰ ਸਿੰਘ ਝੱਲ, ਹਰਮਨਜੀਤ ਸਿੰਘ ਨਵਯੁਗ, ਡਾਕਟਰ ਪੁਸ਼ਪਿੰਦਰ ਕੂਕਾ ਤੇ ਗੁਰਦੇਵ ਸਿੰਘ ਚੀਮਾ ਨੇ ਦਿੱਤੀ।
ਦੇਸ਼ ਦੀ ਆਜ਼ਾਦੀ ਵਾਸਤੇ ਕੁਰਬਾਨ ਹੋਣ ਵਾਲੇ ਉਹਨਾਂ ਨਾਮਧਾਰੀ ਸ਼ਹੀਦਾਂ ਦੀ ਯਾਦ ਵਿੱਚ, ਜਿਨ੍ਹਾਂ ਨੇ ਮਲੇਰਕੋਟਲੇ ਤੋਪਾਂ ਦੇ ਸਾਹਵੇ ਖਲੋ ਕੇ ਸ਼ਹਾਦਤ ਦਾ ਜਾਮ ਪੀਤਾ, ਉਹਨਾਂ ਸ਼ਹੀਦਾਂ ਦੀ ਯਾਦ ਵਿੱਚ 17 ਤੇ 18 ਜਨਵਰੀ ਨੂੰ ਮਲੇਰਕੋਟਲਾ ਵਿਖੇ ਨਾਮਧਾਰੀ ਪੰਥ ਦੇ ਗੱਦੀ ਨਸ਼ੀਨ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਰਹਿਨੁਮਾਈ ਹੇਠ ਉਹਨਾਂ ਦੀ ਹਜ਼ੂਰੀ ਵਿੱਚ ਯਾਦਗਾਰੀ ਸਮਾਗਮ ਹੋਣ ਜਾ ਰਿਹਾ, ਜਿਹਦੇ ਵਿੱਚ ਬਹੁਤ ਉਤਸ਼ਾਹ ਨਾਲ ਨਾਮਧਾਰੀ ਨੌਜਵਾਨ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਇੱਕ ਸਾਈਕਲ ਰੈਲੀ ਕੱਢ ਰਹੇ ਨੇ। ਸਾਈਕਲ ਯਾਤਰਾ ਜਾ ਰਹੀ ਸ਼੍ਰੀ ਭੈਣੀ ਸਾਹਿਬ ਤੋਂ, ਜਿਹਦੇ ਵਿੱਚ ਬੜੇ ਉਤਸ਼ਾਹ ਨਾਲ ਸਾਰੇ ਨੌਜਵਾਨ ਹਿੱਸਾ ਲੈ ਰਹੇ ਨੇ ਔਰ ਸ਼ਹੀਦਾਂ ਨੂੰ ਆਪਣਾ ਪ੍ਰੇਰਨਾ ਸਰੋਤ ਮੰਨਦੇ ਹੋਏ, ਜਿਨ੍ਹਾਂ ਸ਼ਹੀਦਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਗਊ ਗਰੀਬ ਦੀ ਖਾਤਰ ਆਪਾ ਨਿਛਾਵਰ ਕੀਤਾ, ਆਪਣਾ ਖੂਨ ਡੋਲ੍ਹਿਆ, ਉਹਨਾਂ ਦੇ ਉਸ ਪਾਵਨ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਦੇ ਵਾਸਤੇ, ਸਿਰ ਝੁਕਾਉਣ ਦੇ ਵਾਸਤੇ ਸਾਈਕਲ ਯਾਤਰਾ, ਨੌਜਵਾਨਾਂ ਵਿੱਚ ਕਾਫੀ ਉਤਸ਼ਾਹ ਇਸ ਸਾਈਕਲ ਯਾਤਰਾ ਨੂੰ ਲੈ ਕੇ।
ਹਾਂਜੀ ਪ੍ਰਧਾਨ ਜੀ, ਸਾਈਕਲ ਯਾਤਰਾ ਕੱਢੀ ਜਾ ਰਹੀ ਹੈ ਜੀ।
ਹਾਂਜੀ, ਇਹ ਸਾਈਕਲ ਯਾਤਰਾ ਪਹਿਲੀ ਵਾਰੀ ਵਿਸ਼ਵ ਨਾਮਧਾਰੀ ਵਿੱਦਿਅਕ ਜਥੇ ਦੇ ਵੱਲੋਂ ਕੱਢੀ ਜਾ ਰਹੀ ਹੈ। 17 ਜਨਵਰੀ 2026 ਨੂੰ ਸਵੇਰੇ 8:30 ਵਜੇ ਯਾਤਰਾ ਸ਼ੁਰੂ ਹੋਵੇਗੀ ਤੇ ਤਕਰੀਬਨ 4, 4.5 ਘੰਟੇ ਦੇ ਵਿੱਚ ਅਸੀਂ ਮਲੇਰਕੋਟਲੇ ਵਿੱਚ ਪਹੁੰਚ ਜਾਵਾਂਗੇ। ਇਹ ਕੁੱਲ 55 ਕਿਲੋਮੀਟਰ ਦਾ ਸਫ਼ਰ ਹੋਏਗਾ। ਇਹਦੇ ਵਿੱਚ ਤਿੰਨ ਸਟੇ ਹੋਣਗੇ ਰਾਹ ਦੇ ਵਿੱਚ। ਰਾਹ ਦੇ ਵਿੱਚ ਜਲ ਪਾਣੀ ਦਾ, ਛਕਣ ਦਾ, ਸਿਕਿਉਰਿਟੀ ਦਾ ਸਾਰਾ ਪੂਰਾ ਅਰੇਂਜਮੈਂਟ ਕੀਤਾ ਗਿਆ ਹੈ। ਇਹ ਵਿਸ਼ਵ ਨਾਮਧਾਰੀ ਵਿੱਦਿਅਕ ਜਥੇ ਵੱਲੋਂ ਪਹਿਲੀ ਵਾਰੀ ਉਪਰਾਲਾ ਕੀਤਾ ਗਿਆ ਹੈ।
ਤੇ ਸਰ, ਇਹਦੇ 'ਚ ਕਿੱਥੋਂ ਕਿੱਥੋਂ ਸੰਗਤ ਆ ਰਹੇ, ਨੌਜਵਾਨ ਕਿੱਥੋਂ?
ਇੱਥੇ ਵਿੱਚੋਂ ਨੌਜਵਾਨਾਂ ਦੇ ਵਿੱਚ, ਇਹ 'ਚ ਜ਼ਿਆਦਾ ਸਾਡੇ ਨਾਮਧਾਰੀ ਨੌਜਵਾਨ ਇਹ 'ਚ ਪਾਰਟੀਸਪੇਟ ਕਰ ਰਹੇ ਨੇ, ਕਿਉਂਕਿ 66 ਨਾਮਧਾਰੀ ਜਿਹੜੇ ਸਾਡੇ ਸ਼ਹੀਦ ਹੋਏ ਸੀਗੇ ਮਲੇਰਕੋਟਲੇ ਵਿਖੇ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਯਾਤਰਾ ਕੱਢੀ ਜਾ ਰਹੀ ਹੈ। ਇਹਦੇ ਵਿੱਚ ਸਾਰੇ ਆਲ ਓਵਰ ਇੰਡੀਆ 'ਚੋਂ ਸਾਡੇ ਜਿਹੜੇ ਡੈਲੀਗੇਟ ਉਹ ਆ ਰਹੇ ਨੇ। ਇਹਦੇ ਵਿੱਚ ਦਿੱਲੀ, ਆਪਣਾ ਲੁਧਿਆਣਾ, ਫਗਵਾੜਾ, ਚੰਡੀਗੜ੍ਹ, ਭੈਣੀ ਸਾਹਿਬ, ਹੋਰ ਰੋਪੜ ਤੋਂ, ਹਾਂਜੀ, ਸਾਰੀ ਜਗ੍ਹਾ, ਮੰਡੀ ਤੋਂ ਵੀ, ਹਾਂਜੀ, ਸਾਰੀ ਜਗ੍ਹਾ ਤੋਂ ਨੌਜਵਾਨ ਪੂਰੇ ਜੋਸ਼ ਦੇ ਨਾਲ ਆਪਣੇ ਸਾਈਕਲ ਦਾ ਇੱਥੋਂ ਅਰੇਂਜਮੈਂਟ ਕੀਤਾ ਹੈ ਉਹਨਾਂ ਦਾ। ਜਿਨ੍ਹਾਂ ਕੋਲ ਸਾਈਕਲ ਨਹੀਂ ਹੈਗੇ, ਉਹਨਾਂ ਦਾ ਵੀ ਅਸੀਂ ਅਰੇਂਜਮੈਂਟ ਕੀਤਾ ਹੈ। ਇਹ ਇੱਕ ਤਰਫਾ ਰੈਲੀ ਹੋਵੇਗੀ, 55 ਕਿਲੋਮੀਟਰ ਦੀ ਹੋਵੇਗੀ। ਬਹੁਤ ਵਧੀਆ ਨੌਜਵਾਨਾਂ ਦੇ ਵਿੱਚ ਜੋਸ਼ ਹੈ ਜੀ। ਪਹਿਲੀ ਵਾਰੀ ਜਿਹੜੇ ਨੌਜਵਾਨ ਇੰਨੀ ਵੱਡੀ ਗਿਣਤੀ ਵਿੱਚ ਜਾ ਰਹੇ ਨੇ। 66 ਨਾਮਧਾਰੀ ਸਿੰਘਾਂ ਦੀ ਸ਼ਹਾਦਤ ਨੂੰ ਸਮਰਪਿਤ ਤੇ 66 ਸਾਈਕਲ ਜਿਹੜੇ ਨੇ ਉਹ ਰੈਡੀ ਨੇ ਜੀ। ਬਿਲਕੁਲ ਸ੍ਰੀ ਸਤਿਗੁਰੂ ਜੀ ਉੱਦਣ 17 ਤਰੀਕ ਨੂੰ ਇੱਥੋਂ ਝੰਡੀ ਦਿਖਾ ਕੇ ਰਵਾਨਾ ਕਰਨਗੇ ਜੀ। ਬਹੁਤ ਵਧੀਆ ਢੰਗ ਦੇ ਨਾਲ ਇਸ ਦਾ ਅਰੇਂਜਮੈਂਟ ਕੀਤਾ ਗਿਆ ਜੀ।